ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਲੇਖਕ ਜੇਮਸ ਕਲੀਅਰ ਦੁਆਰਾ ਲਿਖੀ ਗਈ ਕਿਤਾਬ Atomic habits ਵਿੱਚੋਂ ਇਸ ਦਾ ਭਾਗ ਚੌਦਾਂ ਸੁਣਨ ਜਾ ਰਹੇ ਹੋ। ਟਾਲ-ਮਟੋਲ ਦੀ ਆਦਤ ਰੋਕਣ ਲਈ ਦੋ ਮਿੰਟਾਂ ਦੇ ਨਿਯਮ ਦੀ ਵਰਤੋਂ ਕਰੋ। ਟਵਾਈਲਾ ਥਾਰਪ ਨੂੰ ਆਧੁਨਿਕ ਸਮਿਆਂ ਦੇ ਸਭ ਤੋਂ ਮਹਾਨ ਨਚਾਰਾਂ ਅਤੇ ਕੋਰੀਓਗ੍ਰਾਫਰਸ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਉੱਨੀ ਸੌ ਬਾਨਵੇਂ ਵਿੱਚ ਉਹਨਾਂ ਨੂੰ ਮੈਕਆਰਥਰ ਫੈਲੋਸ਼ਿਪ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ, ਜਿਸ ਨੂੰ ਅਕਸਰ ਜੀਨੀਅਸ ਗ੍ਰਾਂਟ ਕਿਹਾ ਜਾਂਦਾ ਹੈ। ਉਹਨਾਂ ਨੇ ਆਪਣਾ ਜ਼ਿਆਦਾਤਰ ਕਰੀਅਰ ਪੂਰੀ ਦੁਨੀਆ ਵਿੱਚ ਆਪਣੀ ਮੂਲ ਕਲਾ ਦੇ ਪ੍ਰਦਰਸ਼ਨ ਵਿੱਚ ਬਿਤਾਇਆ ਹੈ। ਉਹ ਆਪਣੀ ਜ਼ਿਆਦਾਤਰ ਸਫਲਤਾ ਦਾ ਸਿਹਰਾ ਆਪਣੀਆਂ ਰੋਜ਼ਮੱਰਾ ਦੀਆਂ ਆਦਤਾਂ ਸਿਰ ਬੰਨ੍ਹਦੇ ਹਨ। ਥਾਰਪ ਨੇ ਲਿਖਿਆ ਹੈ, "ਮੈਂ ਆਪਣੀ ਜ਼ਿੰਦਗੀ ਦਾ ਹਰ ਦਿਨ ਇੱਕ ਰਸਮ ਨਾਲ ਸ਼ੁਰੂ ਕਰਦੀ ਹਾਂ। ਮੈਂ ਸਵੇਰੇ ਪੰਜ ਤੀਹ ਵਜੇ ਉੱਠਦੀ ਹਾਂ ਅਤੇ ਆਪਣੇ ਵਰਕਆਊਟ ਦੇ ਕੱਪੜੇ, ਲੈੱਗ ਵਾਰਮਰਸ, ਸਵੈਟਸ਼ਰਟ ਤੇ ਮੇਰੀ ਟੋਪੀ ਪਹਿਨ ਲੈਂਦੀ ਹਾਂ। ਮੈਂ ਪੈਦਲ ਹੀ ਆਪਣੇ ਮੈਨਹੈਟਨ ਦੇ ਘਰ ਵਿੱਚੋਂ ਬਾਹਰ ਨਿਕਲਦੀ ਹਾਂ, ਇੱਕ ਟੈਕਸੀ ਬੁਲਾਉਂਦੀ ਹਾਂ ਅਤੇ ਡਰਾਈਵਰ ਨੂੰ ਆਖਦੀ ਹਾਂ ਕਿ ਉਹ ਮੈਨੂੰ ਇਕਾਨਵੀਂ ਸੜਕ ਅਤੇ ਫਸਟ ਐਵੇਨਿਊ ਉੱਤੇ ਪੰਪਿੰਗ ਆਇਰਨ ਜਿੰਮ ਲੈ ਚੱਲੇ। ਜਿੰਮ ਪਹੁੰਚ ਕੇ ਮੈਂ ਦੋ ਘੰਟੇ ਵਰਕਆਊਟ ਕਰਦੀ ਹਾਂ। ਰਸਮ ਤੋਂ ਭਾਵ ਕਸਰਤ ਕਰਨਾ ਜਾਂ ਵਜ਼ਨ ਚੁੱਕਣਾ ਨਹੀਂ ਹੈ। ਰਸਮ ਤਾਂ ਕੈਬ ਬੁਲਾਉਣਾ ਹੈ। ਜਿਸ ਪਲ ਮੈਂ ਡਰਾਈਵਰ ਨੂੰ ਦੱਸਦੀ ਹਾਂ ਕਿ ਕਿੱਥੇ ਜਾਣਾ ਹੈ, ਉਸੇ ਪਲ ਰਸਮ ਪੂਰੀ ਹੋ ਜਾਂਦੀ ਹੈ। ਇਹ ਸਧਾਰਨ ਜਿਹਾ ਕੰਮ ਹੈ, ਪਰ ਇਸ ਨੂੰ ਹਰ ਸਵੇਰ ਕਰਨ ਨਾਲ ਇਸ ਦੀ ਆਦਤ ਪੈ ਗਈ ਹੈ। ਮੈਂ ਇਸ ਨੂੰ ਦੁਹਰਾ ਸਕਦੀ ਹਾਂ ਅਤੇ ਇਸ ਨੂੰ ਕਰਨਾ ਸੌਖਾ ਹੈ। ਇਸ ਨਾਲ ਮੇਰੇ ਦੁਆਰਾ ਇਸ ਨੂੰ ਟਾਲਣ ਜਾਂ ਇਸ ਨੂੰ ਵੱਖਰੇ ਤਰੀਕੇ ਨਾਲ ਕਰਨ ਦੀ ਸ਼ੰਕਾ ਘੱਟ ਜਾਂਦੀ ਹੈ। ਇਹ ਮੇਰੀ ਰੂਟੀਨ ਦੇ ਭੰਡਾਰ ਵਿਚਲਾ ਇੱਕ ਹਥਿਆਰ ਹੈ ਅਤੇ ਇਸ ਦਾ ਫਾਇਦਾ ਇਹ ਹੈ ਕਿ ਮੈਨੂੰ ਇਸ ਦੇ ਬਾਰੇ ਸੋਚਣਾ ਨਹੀਂ ਪੈਂਦਾ। ਹਰ ਰੋਜ਼ ਸਵੇਰੇ ਆਵਾਜ਼ ਦੇ ਕੇ ਟੈਕਸੀ ਬੁਲਾਉਣਾ ਇੱਕ ਛੋਟਾ ਜਿਹਾ ਕੰਮ ਹੋ ਸਕਦਾ ਹੈ, ਪਰ ਇਹ ਵਰਤਾਅ ਤਬਦੀਲੀ ਦੇ ਤੀਜੇ ਨਿਯਮ ਦੀ ਇੱਕ ਸ਼ਾਨਦਾਰ ਉਦਾਹਰਣ ਹੈ। ਖੋਜਾਰਥੀਆਂ ਦਾ ਅੰਦਾਜ਼ਾ ਹੈ ਕਿ ਅਸੀਂ ਹਰ ਰੋਜ਼ ਆਪਣੇ ਚਾਲੀ ਤੋਂ ਪੰਜਾਹ ਫੀਸਦੀ ਕੰਮ ਆਦਤ ਦੇ ਹਿਸਾਬ ਨਾਲ ਕਰਦੇ ਹਾਂ। ਇਹ ਫੀਸਦ ਆਪਣੇ ਆਪ ਵਿੱਚ ਹੀ ਬਹੁਤ ਮਹੱਤਵਪੂਰਨ ਹੈ, ਪਰ ਤੁਹਾਡੀਆਂ ਆਦਤਾਂ ਦਾ ਸੱਚਾ ਪ੍ਰਭਾਵ ਇਸ ਤੋਂ ਵੀ ਵੱਧ ਹੁੰਦਾ ਹੈ। ਆਦਤਾਂ ਉਹ ਸਵੈ-ਚਾਲਿਤ ਵਿਕਲਪ ਹਨ ਜੋ ਇਸ ਤੋਂ ਬਾਅਦ ਦੇ ਚੇਤਨ ਫੈਸਲਿਆਂ ਨੂੰ ਪ੍ਰਭਾਵਿਤ ਕਰਦੀਆਂ ਹਨ। ਹਾਂ, ਤੁਹਾਡੀ ਕੁਝ ਸਕਿੰਟਾਂ ਦੀ ਆਦਤ ਵੀ ਆਉਣ ਵਾਲੇ ਕੰਮਾਂ ਨੂੰ ਉਤਸ਼ਾਹਿਤ ਕਰਦੀ ਹੈ ਜਿਨ੍ਹਾਂ ਨੂੰ ਤੁਸੀਂ ਕਈ ਮਿੰਟ ਜਾਂ ਘੰਟਿਆਂ ਬਾਅਦ ਕਰਦੇ ਹੋ। ਆਦਤਾਂ ਕਿਸੇ ਮੁੱਖ ਮਾਰਗ ਦੇ ਪ੍ਰਵੇਸ਼ ਦੁਆਰ ਵਰਗੀਆਂ ਹੁੰਦੀਆਂ ਹਨ। ਉਹ ਤੁਹਾਨੂੰ ਇੱਕ ਰਾਹ ਉੱਤੇ ਲੈ ਜਾਂਦੀਆਂ ਹਨ ਅਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਤੁਸੀਂ ਕਦੋਂ ਅਗਲੇ ਵਰਤਾਅ ਵੱਲ ਤੇਜ਼ੀ ਨਾਲ ਵਧਣ ਲੱਗਦੇ ਹੋ। ਤੁਹਾਡੇ ਲਈ ਇਹ ਸੌਖਾ ਹੁੰਦਾ ਹੈ ਕਿ ਕੁਝ ਵੱਖਰਾ ਕੰਮ ਸ਼ੁਰੂ ਕਰਨ ਦੀ ਬਜਾਏ ਤੁਸੀਂ ਉਹੀ ਕਰਦੇ ਰਹੋ ਜੋ ਤੁਸੀਂ ਪਹਿਲਾਂ ਤੋਂ ਹੀ ਕਰ ਰਹੇ ਹੋ। ਤੁਸੀਂ ਦੋ ਘੰਟਿਆਂ ਤੱਕ ਕੋਈ ਖਰਾਬ ਫ਼ਿਲਮ ਦੇਖਦੇ ਹੋ, ਹਾਲਾਂਕਿ ਤੁਹਾਡਾ ਢਿੱਡ ਭਰਿਆ ਹੋਇਆ ਹੈ, ਪਰ ਫਿਰ ਵੀ ਤੁਸੀਂ ਸਨੈਕਸ ਖਾਂਦੇ ਰਹਿੰਦੇ ਹੋ। ਤੁਸੀਂ ਇੱਕ ਪਲ ਲਈ ਆਪਣਾ ਫ਼ੋਨ ਦੇਖਣ ਲਈ ਚੁੱਕਦੇ ਹੋ ਅਤੇ ਛੇਤੀ ਹੀ ਸਕਰੀਨ ਦੇਖਣ ਵਿੱਚ ਤੁਹਾਡੇ ਵੀਹ ਮਿੰਟ ਬਰਬਾਦ ਹੋ ਜਾਂਦੇ ਹਨ। ਜਿਸ ਤਰ੍ਹਾਂ ਜਿਨ੍ਹਾਂ ਆਦਤਾਂ ਨੂੰ ਤੁਸੀਂ ਬਿਨਾਂ ਸੋਚੇ-ਸਮਝੇ ਕਰਦੇ ਰਹਿੰਦੇ ਹੋ, ਉਹ ਅਕਸਰ ਭਵਿੱਖ ਦੇ ਉਹਨਾਂ ਫੈਸਲਿਆਂ ਨੂੰ ਤੈਅ ਕਰਦੀਆਂ ਹਨ ਜਿਹੜੇ ਫੈਸਲਿਆਂ ਨੂੰ ਤੁਸੀਂ ਸੋਚ-ਵਿਚਾਰ ਕਰਨ ਤੋਂ ਬਾਅਦ ਲੈਂਦੇ ਹੋ। ਹਰੇਕ ਸ਼ਾਮ ਇੱਕ ਛੋਟਾ ਜਿਹਾ ਪਲ ਹੁੰਦਾ ਹੈ, ਆਮ ਤੌਰ 'ਤੇ ਪੰਜ ਪੰਦਰਾਂ ਵਜੇ, ਜੋ ਮੇਰੀ ਬਾਕੀ ਰਾਤ ਨੂੰ ਤੈਅ ਕਰ ਦਿੰਦਾ ਹੈ। ਮੇਰੀ ਪਤਨੀ ਦਫ਼ਤਰ ਤੋਂ ਵਾਪਸ ਆ ਕੇ ਘਰ ਅੰਦਰ ਵੜਦੀ ਹੈ। ਉਸ ਸਮੇਂ ਜਾਂ ਤਾਂ ਅਸੀਂ ਆਪਣੇ ਵਰਕਆਊਟ ਦੀ ਪੁਸ਼ਾਕ ਪਹਿਨ ਕੇ ਜਿਮ ਚਲੇ ਜਾਂਦੇ ਹਾਂ ਜਾਂ ਫਿਰ ਅਸੀਂ ਸੋਫ਼ੇ ਉੱਤੇ ਬੈਠ ਜਾਂਦੇ ਹਾਂ, ਭਾਰਤੀ ਭੋਜਨ ਆਰਡਰ ਕਰਦੇ ਹਾਂ ਅਤੇ ਦ ਆਫ਼ਿਸ ਦੇਖਦੇ ਹਾਂ। ਜਿਸ ਤਰ੍ਹਾਂ ਟਵਾਇਲਾ ਥਾਰਪ ਟੈਕਸੀ ਨੂੰ ਆਵਾਜ਼ ਲਗਾਉਂਦੀ ਹੈ, ਉਸੇ ਤਰ੍ਹਾਂ ਮੇਰੀ ਰਸਮ ਵਰਕਆਊਟ ਦੀ ਪੁਸ਼ਾਕ ਪਹਿਨਣਾ ਹੈ। ਜੇਕਰ ਮੈਂ ਪੁਸ਼ਾਕ ਪਹਿਨ ਲੈਂਦਾ ਹਾਂ, ਤਾਂ ਮੈਨੂੰ ਪਤਾ ਹੁੰਦਾ ਹੈ ਕਿ ਹੁਣ ਵਰਕਆਊਟ ਹੋਵੇਗਾ। ਇਹ ਪਹਿਲਾ ਕਦਮ ਚੁੱਕਣ ਤੋਂ ਬਾਅਦ ਇਸ ਤੋਂ ਬਾਅਦ ਆਉਣ ਵਾਲੀ ਹਰ ਚੀਜ਼ ਸੌਖੀ ਹੋ ਜਾਂਦੀ ਹੈ। ਕਾਰ ਵਿੱਚ ਜਿਮ ਜਾਣਾ, ਇਹ ਫੈਸਲਾ ਕਰਨਾ ਕਿ ਕਿਹੜੀ-ਕਿਹੜੀ ਕਸਰਤ ਕਰਨੀ ਹੈ ਆਦਿ। ਹਰ ਦਿਨ ਕੁਝ ਪਲ ਹੁੰਦੇ ਹਨ ਜੋ ਬਹੁਤ ਜ਼ਿਆਦਾ ਪ੍ਰਭਾਵ ਪਾਉਂਦੇ ਹਨ।
ਮੈਂ ਇਹਨਾਂ ਛੋਟੀਆਂ ਚੋਣਾਂ ਨੂੰ ਫੈਸਲਾਕੁੰਨ ਪਲ ਆਖਦਾ ਹਾਂ। ਜਿਵੇਂ।
ਉਹ ਪਲ ਜਦੋਂ ਤੁਸੀਂ ਟੇਕ-ਆਊਟ ਡਿਨਰ ਦਾ ਆਰਡਰ ਕਰਨ ਜਾਂ ਘਰ ਵਿੱਚ ਹੀ ਡਿਨਰ ਬਣਾਉਣ ਵਿਚਕਾਰ ਫੈਸਲਾ ਕਰਦੇ ਹੋ। ਜਿਵੇਂ ਉਹ ਪਲ ਜਦੋਂ ਤੁਸੀਂ ਆਪਣੀ ਕਾਰ ਚਲਾਉਣ ਜਾਂ ਸਾਈਕਲ ਨਾਲ ਜਾਣ।
ਵਿਚਕਾਰ ਫੈਸਲਾ ਕਰਦੇ ਹੋ, ਜਿਵੇਂ ਉਹ ਪਲ ਜਦੋਂ ਤੁਸੀਂ ਆਪਣਾ ਹੋਮਵਰਕ ਕਰਨ ਜਾਂ ਵੀਡੀਓ ਗੇਮ ਕੰਟਰੋਲਰ ਚੁੱਕਣ ਵਿਚਕਾਰ ਫੈਸਲਾ ਕਰਦੇ ਹੋ। ਇਹ ਫੈਸਲੇ ਸੜਕ ਉੱਤੇ ਆਉਣ ਵਾਲੇ ਦੋਰਾਹੇ ਹਨ। ਫੈਸਲਾਕੁੰਨ ਪਲ। ਚਿੱਤਰ ਨੰਬਰ ਚੌਦਾਂ। ਇੱਕ ਚੰਗੇ ਅਤੇ ਮਾੜੇ ਦਿਨ ਵਿਚਕਾਰਲਾ ਫਰਕ ਅਕਸਰ ਫੈਸਲਾਕੁੰਨ ਪਲਾਂ ਉੱਤੇ ਕੁਝ ਉਸਾਰੂ ਅਤੇ ਚੰਗੀਆਂ ਚੋਣਾਂ ਕਰਨ ਜਾਂ ਨਾ ਕਰਨ ਵਿਚਕਾਰਲਾ ਫਰਕ ਹੁੰਦਾ ਹੈ। ਹਰ ਚੋਣ ਸੜਕ ਦਾ ਦੋਰਾਹਾ ਹੈ ਅਤੇ ਇਹ ਚੋਣਾਂ ਪੂਰਾ ਦਿਨ ਇਕੱਠੀਆਂ ਹੁੰਦੀਆਂ ਰਹਿੰਦੀਆਂ ਹਨ ਅਤੇ ਆਖਰ ਬਹੁਤ ਵੱਖ-ਵੱਖ ਨਤੀਜਿਆਂ ਵੱਲ ਲੈ ਜਾਂਦੀਆਂ ਹਨ। ਫੈਸਲਾਕੁੰਨ ਪਲ ਤੁਹਾਡੇ ਆਉਣ ਵਾਲੇ ਸਵੈ ਲਈ ਉਪਲਬਧ ਵਿਕਲਪਾਂ ਨੂੰ ਤੈਅ ਕਰਦੇ ਹਨ। ਉਦਾਹਰਣ ਵਜੋਂ, ਕਿਸੇ ਰੈਸਟਰਾਂ ਵਿੱਚ ਜਾਣਾ ਇੱਕ ਫੈਸਲਾਕੁੰਨ ਪਲ ਹੈ, ਕਿਉਂਕਿ ਇਹ ਤੈਅ ਕਰਦਾ ਹੈ ਕਿ ਤੁਸੀਂ ਲੰਚ ਵਿੱਚ ਕੀ ਖਾਓਗੇ। ਤਕਨੀਕੀ ਤੌਰ 'ਤੇ ਤੁਸੀਂ ਆਪਣੀ ਪਸੰਦੀਦਾ ਚੀਜ਼ ਦਾ ਆਰਡਰ ਕਰਦੇ ਹੋ, ਪਰ ਤੁਸੀਂ ਆਪਣੀ ਪਸੰਦੀਦਾ ਚੀਜ਼ ਦਾ ਆਰਡਰ ਉਦੋਂ ਹੀ ਦੇ ਸਕਦੇ ਹੋ ਜਦੋਂ ਉਹ ਭੋਜਨ ਸੂਚੀ ਵਿੱਚ ਹੋਵੇ। ਜੇਕਰ ਤੁਸੀਂ ਸਟੀਕ ਹਾਊਸ ਵਿੱਚ ਜਾਂਦੇ ਹੋ, ਤਾਂ ਤੁਹਾਨੂੰ ਸਰਲੋਇਨ ਜਾਂ ਰਿਬ ਆਈ ਮਿਲ ਸਕਦੀ ਹੈ, ਪਰ ਸੁਸ਼ੀ ਨਹੀਂ ਮਿਲ ਸਕਦੀ। ਤੁਹਾਡੇ ਵਿਕਲਪ ਉਪਲਬਧ ਚੀਜ਼ਾਂ ਦੇ ਹਿਸਾਬ ਨਾਲ ਸੀਮਿਤ ਹੋ ਜਾਂਦੇ ਹਨ। ਇਹ ਸਭ ਪਹਿਲਾਂ ਚੁਣੇ ਹੋਏ ਵਿਕਲਪਾਂ ਦੁਆਰਾ ਤੈਅ ਹੁੰਦੇ ਹਨ। ਅਸੀਂ ਆਪਣੀਆਂ ਆਦਤਾਂ ਨਾਲ ਸੀਮਿਤ ਹੁੰਦੇ ਹਾਂ, ਇਸ ਲਈ ਦਿਨ ਭਰ ਫੈਸਲਾਕੁੰਨ ਪਲਾਂ ਉੱਤੇ ਮੁਹਾਰਤ ਹਾਸਲ ਕਰਨਾ ਕਾਫ਼ੀ ਮਹੱਤਵਪੂਰਨ ਹੁੰਦਾ ਹੈ। ਦਿਨ ਵਿੱਚ ਬਹੁਤ ਸਾਰੇ ਪਲ ਹੁੰਦੇ ਹਨ, ਪਰ ਦਰਅਸਲ ਕੁਝ ਆਦਤਨ ਚੋਣਾਂ ਹੀ ਇਹ ਤੈਅ ਕਰਦੀਆਂ ਹਨ ਕਿ ਤੁਸੀਂ ਕਿਹੜੇ ਰਸਤੇ ਉੱਤੇ ਚੱਲਦੇ ਹੋ। ਇਹ ਛੋਟੀਆਂ-ਛੋਟੀਆਂ ਚੋਣਾਂ ਇਕੱਠੀਆਂ ਹੋ ਕੇ ਤੈਅ ਕਰਦੀਆਂ ਹਨ ਕਿ ਤੁਸੀਂ ਅਗਲੇ ਪਲ ਕਿਸ ਰਾਹ ਉੱਤੇ ਚੱਲੋਗੇ। ਆਦਤ ਅੰਤਿਮ ਨਹੀਂ, ਸਗੋਂ ਸ਼ੁਰੂਆਤੀ ਬਿੰਦੂ ਹੈ। ਇਹ ਜਿੰਮ ਨਹੀਂ, ਟੈਕਸੀ ਹੈ। ਦੋ ਮਿੰਟਾਂ ਦਾ ਨਿਯਮ। ਬੇਸ਼ੱਕ ਤੁਸੀਂ ਜਾਣਦੇ ਹੋ ਕਿ ਤੁਹਾਨੂੰ ਛੋਟੀ ਸ਼ੁਰੂਆਤ ਕਰਨੀ ਚਾਹੀਦੀ ਹੈ, ਫਿਰ ਵੀ ਤੁਸੀਂ ਵੱਡੀ ਸ਼ੁਰੂਆਤ ਕਰ ਸਕਦੇ ਹੋ। ਜਦੋਂ ਤੁਸੀਂ ਕੋਈ ਬਦਲਾਅ ਕਰਨ ਦਾ ਸੁਪਨਾ ਦੇਖਦੇ ਹੋ, ਤਾਂ ਉਤਸੁਕਤਾ ਹਮੇਸ਼ਾ ਭਾਰੂ ਪੈ ਜਾਂਦੀ ਹੈ ਅਤੇ ਤੁਸੀਂ ਬਹੁਤ ਛੇਤੀ ਬਹੁਤ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਨ ਲੱਗਦੇ ਹੋ। ਮੈਂ ਇਸ ਪ੍ਰਵਿਰਤੀ ਨੂੰ ਰੋਕਣ ਦਾ ਜੋ ਸਭ ਤੋਂ ਅਸਰਦਾਰ ਨਿਯਮ ਜਾਣਦਾ ਹਾਂ, ਉਹ ਹੈ ਦੋ ਮਿੰਟਾਂ ਦਾ ਨਿਯਮ ਦੀ ਵਰਤੋਂ। ਇਹ ਨਿਯਮ ਕੁਝ ਇਸ ਤਰ੍ਹਾਂ ਹੈ। ਜਦੋਂ ਤੁਸੀਂ ਕੋਈ ਨਵੀਂ ਆਦਤ ਸ਼ੁਰੂ ਕਰਦੇ ਹੋ, ਤਾਂ ਇਸਨੂੰ ਕਰਨ ਵਿੱਚ ਦੋ ਮਿੰਟ ਤੋਂ ਘੱਟ ਸਮਾਂ ਲੱਗਣਾ ਚਾਹੀਦਾ ਹੈ।
ਤੁਸੀਂ ਦੇਖੋਗੇ ਕਿ ਲਗਭਗ ਹਰ ਆਦਤ ਨੂੰ ਇਸ ਦੋ ਮਿੰਟਾਂ ਦੇ ਰੂਪ ਵਿੱਚ ਤੋੜਿਆ ਜਾ ਸਕਦਾ ਹੈ। ਨੰਬਰ ਇੱਕ, ਹਰ ਰਾਤ ਸੌਣ ਤੋਂ ਪਹਿਲਾਂ ਪੜ੍ਹਨਾ ਬਣ ਜਾਂਦਾ ਹੈ ਇੱਕ ਪੰਨਾ ਪੜ੍ਹਨਾ। ਨੰਬਰ ਦੋ, ਤੀਹ ਮਿੰਟ ਯੋਗਾ ਕਰਨਾ ਬਣ ਜਾਂਦਾ ਹੈ ਆਪਣੀ ਯੋਗਾ ਵਾਲੀ ਚਟਾਈ ਨੂੰ ਬਾਹਰ ਲੈ ਜਾਣਾ। ਨੰਬਰ ਤਿੰਨ, ਕਲਾਸ ਲਈ ਅਧਿਐਨ ਕਰਨਾ ਬਣ ਜਾਂਦਾ ਹੈ ਆਪਣੇ ਨੋਟਸ ਖੋਲ੍ਹਣਾ। ਨੰਬਰ ਚਾਰ, ਲਾਂਡਰੀ ਤੈਅ ਕਰਨਾ ਬਣ ਜਾਂਦਾ ਹੈ ਇੱਕ ਜੋੜੀ ਜੁਰਾਬਾਂ ਤੈਅ ਕਰਨਾ। ਨੰਬਰ ਪੰਜ, ਤਿੰਨ ਮੀਲ ਦੌੜਨਾ ਬਣ ਜਾਂਦਾ ਹੈ ਆਪਣੇ ਦੌੜਨ ਵਾਲੇ ਜੁੱਤੇ ਬੰਨ੍ਹਣਾ। ਵਿਚਾਰ ਇਹ ਹੈ ਕਿ ਸ਼ੁਰੂਆਤ ਕਰਨ ਵੇਲੇ ਆਪਣੀਆਂ ਆਦਤਾਂ ਨੂੰ ਵੱਧ ਤੋਂ ਵੱਧ ਸੌਖੀਆਂ ਬਣਾਓ। ਕੋਈ ਵੀ ਇੱਕ ਮਿੰਟ ਤੱਕ ਧਿਆਨ ਲਗਾ ਸਕਦਾ ਹੈ, ਇੱਕ ਪੰਨਾ ਪੜ੍ਹ ਸਕਦਾ ਹੈ ਜਾਂ ਇੱਕ ਕੱਪੜਾ ਤੈਅ ਕਰ ਸਕਦਾ ਹੈ, ਜਿਵੇਂ ਕਿ ਅਸੀਂ ਹੁਣ ਚਰਚਾ ਕੀਤੀ ਹੈ। ਇਹ ਇੱਕ ਸ਼ਕਤੀਸ਼ਾਲੀ ਨੀਤੀ ਹੈ ਕਿਉਂਕਿ ਇੱਕ ਵਾਰ ਜਦੋਂ ਤੁਸੀਂ ਸਹੀ ਚੀਜ਼ ਕਰਨੀ ਸ਼ੁਰੂ ਕਰ ਦਿੰਦੇ ਹੋ, ਤਾਂ ਇਸਨੂੰ ਜਾਰੀ ਰੱਖਣਾ ਸੌਖਾ ਹੋ ਜਾਂਦਾ ਹੈ। ਕੋਈ ਵੀ ਨਵੀਂ ਆਦਤ ਕਿਸੇ ਚੁਣੌਤੀ ਦੀ ਤਰ੍ਹਾਂ ਮਹਿਸੂਸ ਨਹੀਂ ਹੋਣੀ ਚਾਹੀਦੀ। ਇਸ ਤੋਂ ਆਉਣ ਵਾਲੇ ਕੰਮ ਚੁਣੌਤੀ ਭਰੇ ਹੋ ਸਕਦੇ ਹਨ, ਪਰ ਪਹਿਲੇ ਦੋ ਮਿੰਟ ਸੌਖੇ ਹੋਣੇ ਚਾਹੀਦੇ ਹਨ। ਤੁਸੀਂ ਸੌਖੀਆਂ ਪ੍ਰਵੇਸ਼ ਆਦਤਾਂ ਚਾਹੁੰਦੇ ਹੋ ਜੋ ਤੁਹਾਨੂੰ ਸੁਭਾਵਿਕ ਰੂਪ ਵਿੱਚ ਵੱਧ ਸਕਾਰਾਤਮਕ ਮਾਰਗ ਵੱਲ ਲੈ ਜਾਂਦੀਆਂ ਹਨ। ਬਹੁਤ ਸੌਖੀਆਂ ਤੋਂ ਬਹੁਤ ਔਖੀਆਂ ਦੇ ਪੈਮਾਨੇ ਉੱਤੇ ਆਪਣੇ ਟੀਚਿਆਂ ਦਾ ਮੁਲਾਂਕਣ ਕਰਨ ਨਾਲ ਤੁਸੀਂ ਆਮ ਤੌਰ 'ਤੇ ਪ੍ਰਵੇਸ਼ ਆਦਤਾਂ ਦਾ ਪਤਾ ਲਗਾ ਸਕਦੇ ਹੋ। ਉਦਾਹਰਣ ਵਜੋਂ, ਮੈਰਾਥਨ ਦੌੜਨਾ ਬਹੁਤ ਮੁਸ਼ਕਲ ਹੁੰਦਾ ਹੈ, ਪੰਜ ਕਿਲੋਮੀਟਰ ਦੌੜਨਾ ਮੁਸ਼ਕਲ ਹੁੰਦਾ ਹੈ, ਦਸ ਹਜ਼ਾਰ ਕਦਮ ਚੱਲਣਾ ਸਾਧਾਰਨ ਤੌਰ 'ਤੇ ਮੁਸ਼ਕਲ ਹੁੰਦਾ ਹੈ, ਦਸ ਮਿੰਟ ਪੈਦਲ ਚੱਲਣਾ ਸੌਖਾ ਹੁੰਦਾ ਹੈ, ਦੌੜਨ ਲਈ ਜੁੱਤੇ ਪਹਿਨਣਾ ਬੇਹੱਦ ਸੌਖਾ ਹੁੰਦਾ ਹੈ। ਤੁਹਾਡਾ ਟੀਚਾ ਮੈਰਾਥਨ ਦੌੜਨਾ ਹੋ ਸਕਦਾ ਹੈ, ਪਰ ਤੁਹਾਡੀ ਪ੍ਰਵੇਸ਼ ਆਦਤ ਦੌੜਨ ਲਈ ਜੁੱਤੇ ਪਹਿਨਣਾ ਹੈ। ਇਸੇ ਤਰ੍ਹਾਂ ਤੁਸੀਂ ਦੋ ਮਿੰਟ ਦੇ ਅਸੂਲ ਦੀ ਪਾਲਣਾ ਕਰਦੇ ਹੋ। ਬਹੁਤ ਸੌਖਾ, ਆਪਣੇ ਦੌੜਨ ਲਈ ਜੁੱਤੇ ਪਹਿਨਣਾ। ਸੌਖਾ, ਦਸ ਮਿੰਟ ਪੈਦਲ ਚੱਲਣਾ। ਸਧਾਰਨ, ਦਸ ਹਜ਼ਾਰ ਕਦਮ ਚੱਲਣਾ। ਔਖਾ, ਪੰਜ ਕਿਲੋਮੀਟਰ ਦੌੜਨਾ। ਬਹੁਤ ਔਖਾ, ਮੈਰਾਥਨ ਦੌੜਨਾ। ਬਹੁਤ ਸੌਖਾ, ਇੱਕ ਵਾਕ ਲਿਖਣਾ। ਸੌਖਾ, ਇੱਕ ਪੈਰਾ ਲਿਖਣਾ। ਸਧਾਰਨ, ਇੱਕ ਹਜ਼ਾਰ ਸ਼ਬਦ ਲਿਖਣਾ। ਔਖਾ, ਪੰਜ ਹਜ਼ਾਰ ਸ਼ਬਦਾਂ ਦਾ ਇੱਕ ਲੇਖ ਲਿਖਣਾ। ਬਹੁਤ ਔਖਾ, ਕਿਤਾਬ ਲਿਖਣਾ।
ਬਹੁਤ ਸੌਖਾ, ਨੋਟਸ ਖੋਲ੍ਹ ਕੇ ਪੜ੍ਹਨਾ। ਸੌਖਾ, ਦਸ ਮਿੰਟ ਪੜ੍ਹਨਾ। ਸਧਾਰਨ, ਤਿੰਨ ਘੰਟੇ ਪੜ੍ਹਨਾ। ਔਖਾ, ਸਾਰੇ ਵਿਸ਼ਿਆਂ ਵਿੱਚ ਏ ਗ੍ਰੇਡ ਹਾਸਲ ਕਰਨਾ। ਬਹੁਤ ਔਖਾ, ਪੀ ਐਚ ਡੀ ਕਰਨਾ। ਇੱਕ ਪੰਨਾ ਪੜ੍ਹਨ ਜਾਂ ਇੱਕ ਮਿੰਟ ਤੱਕ ਧਿਆਨ ਲਗਾਉਣ ਜਾਂ ਇੱਕ ਸੇਲਜ਼ ਕਾਲ ਕਰਨ ਬਾਰੇ ਇੰਨਾ ਉਤਸ਼ਾਹਿਤ ਹੋਣਾ ਲੋਕਾਂ ਨੂੰ ਅਕਸਰ ਅਜੀਬ ਲੱਗਦਾ ਹੈ। ਪਰ ਮਹੱਤਵਪੂਰਨ ਗੱਲ ਸਿਰਫ਼ ਇਹੀ ਕਰਨਾ ਨਹੀਂ ਹੈ। ਮਹੱਤਵਪੂਰਨ ਗੱਲ ਤਾਂ ਸ਼ੁਰੂ ਕਰਨ ਦੀ ਆਦਤ ਵਿੱਚ ਮਾਹਰ ਬਣਨਾ ਹੈ। ਸੱਚ ਤਾਂ ਇਹ ਹੈ ਕਿ ਕਿਸੇ ਆਦਤ ਨੂੰ ਤੁਸੀਂ ਉਦੋਂ ਹੀ ਬਿਹਤਰ ਬਣਾ ਸਕਦੇ ਹੋ ਜਦੋਂ ਇਹ ਸਥਾਪਿਤ ਹੋ ਜਾਵੇ। ਜੇਕਰ ਤੁਸੀਂ ਸ਼ੁਰੂ ਕਰਨ ਦੀ ਬੁਨਿਆਦੀ ਯੋਗਤਾ ਹੀ ਨਹੀਂ ਸਿੱਖ ਪਾਉਂਦੇ ਹੋ, ਤਾਂ ਫਿਰ ਤੁਸੀਂ ਅੱਗੇ ਦੇ ਵੇਰਵਿਆਂ ਵਿੱਚ ਮਾਹਰ ਬਣਨ ਦੀ ਉਮੀਦ ਕਿਵੇਂ ਕਰ ਸਕਦੇ ਹੋ? ਸ਼ੁਰੂਆਤ ਤੋਂ ਆਦਰਸ਼ ਆਦਤ ਪਾਉਣ ਦੀ ਥਾਂ ਸੌਖੀ ਚੀਜ਼ ਨੂੰ ਜ਼ਿਆਦਾ ਇਕਸੁਰਤਾ ਨਾਲ ਕਰੋ। ਸਰਵੋਤਮ ਕਰਨ ਤੋਂ ਪਹਿਲਾਂ ਤੁਹਾਨੂੰ ਇਸਨੂੰ ਸਧਾਰਨ ਕਰਨਾ ਪੈਂਦਾ ਹੈ। ਜਦੋਂ ਤੁਸੀਂ ਸ਼ੁਰੂ ਕਰਨ ਦੀ ਕਲਾ ਵਿੱਚ ਨਿਪੁੰਨ ਹੋ ਜਾਂਦੇ ਹੋ, ਤਾਂ ਪਹਿਲੇ ਦੋ ਮਿੰਟ ਜ਼ਿਆਦਾ ਵੱਡੀ ਰੁਟੀਨ ਦੀ ਸ਼ੁਰੂਆਤੀ ਰਸਮ ਬਣ ਜਾਂਦੇ ਹਨ। ਇਹ ਸਿਰਫ਼ ਆਦਤਾਂ ਨੂੰ ਵੱਧ ਸੌਖੀਆਂ ਬਣਾਉਣ ਦਾ ਢੰਗ ਨਹੀਂ ਹੈ, ਸਗੋਂ ਇਹ ਕਿਸੇ ਮੁਸ਼ਕਲ ਯੋਗਤਾ ਵਿੱਚ ਮਾਹਰ ਬਣਨ ਦਾ ਆਦਰਸ਼ ਤਰੀਕਾ ਵੀ ਹੈ। ਤੁਸੀਂ ਕਿਸੇ ਪ੍ਰਕਿਰਿਆ ਦੀ ਸ਼ੁਰੂਆਤ ਦੀ ਜਿੰਨੀ ਵੱਧ ਆਦਤ ਪਾ ਲੈਂਦੇ ਹੋ, ਉਸ ਡੂੰਘੀ ਇਕਾਗਰਤਾ ਵਿੱਚ ਪਹੁੰਚਣਾ ਓਨਾ ਹੀ ਵੱਧ ਸੌਖਾ ਹੋ ਜਾਂਦਾ ਹੈ ਜੋ ਮਹਾਨ ਚੀਜ਼ਾਂ ਕਰਨ ਲਈ ਜ਼ਰੂਰੀ ਹੁੰਦੀਆਂ ਹਨ। ਹਰ ਵਾਰ ਵਰਕਆਊਟ ਕਰਨ ਤੋਂ ਪਹਿਲਾਂ ਇੱਕੋ ਤਰ੍ਹਾਂ ਦਾ ਵਾਰਮ-ਅੱਪ ਕਰਨ ਨਾਲ ਤੁਸੀਂ ਪ੍ਰਦਰਸ਼ਨ ਦੇ ਸਿਖਰ ਉੱਤੇ ਪਹੁੰਚ ਸਕਦੇ ਹੋ। ਉਹੀ ਸਿਰਜਣਾਤਮਕ ਰਸਮ ਨੂੰ ਦੁਹਰਾ ਕੇ ਤੁਸੀਂ ਸਿਰਜਣਾ ਦੇ ਔਖੇ ਕੰਮ ਤੱਕ ਪਹੁੰਚਣ ਨੂੰ ਵੱਧ ਸੌਖਾ ਬਣਾ ਲੈਂਦੇ ਹੋ। ਲਗਾਤਾਰ ਗਤੀਵਿਧੀ ਘਟਾਉਣ ਦੀ ਆਦਤ ਪਾ ਕੇ ਤੁਸੀਂ ਹਰ ਰਾਤ ਢੁਕਵੇਂ ਸਮੇਂ ਉੱਤੇ ਸੌਂ ਜਾਣ ਨੂੰ ਵੱਧ ਸੌਖਾ ਬਣਾ ਲੈਂਦੇ ਹੋ। ਹੋ ਸਕਦਾ ਹੈ ਕਿ ਤੁਸੀਂ ਪੂਰੀ ਪ੍ਰਕਿਰਿਆ ਨੂੰ ਸਵੈ-ਚਾਲਿਤ ਨਾ ਬਣਾ ਸਕੋ, ਪਰ ਤੁਸੀਂ ਆਪਣੇ ਪਹਿਲੇ ਕੰਮ ਨੂੰ ਆਦਤ ਜਾਂ ਰਸਮ ਤਾਂ ਬਣਾ ਹੀ ਸਕਦੇ ਹੋ। ਸ਼ੁਰੂਆਤ ਨੂੰ ਸੌਖਾ ਬਣਾ ਲਓ ਅਤੇ ਬਾਕੀ ਚੀਜ਼ਾਂ ਆਪਣੇ ਆਪ ਹੋਣ ਲੱਗਣਗੀਆਂ। ਦੋ ਮਿੰਟਾਂ ਦਾ ਨਿਯਮ ਕੁਝ ਲੋਕਾਂ ਨੂੰ ਇੱਕ ਤਰ੍ਹਾਂ ਦੀ ਚਲਾਕੀ ਲੱਗ ਸਕਦਾ ਹੈ। ਤੁਹਾਨੂੰ ਪਤਾ ਹੈ ਕਿ ਅਸਲੀ ਟੀਚਾ ਦੋ ਮਿੰਟ ਤੋਂ ਵੱਧ ਕੰਮ ਕਰਨਾ ਹੈ, ਇਸ ਲਈ ਅਜਿਹਾ ਲੱਗ ਸਕਦਾ ਹੈ ਕਿ ਤੁਸੀਂ ਖੁਦ ਨੂੰ ਉੱਲੂ ਬਣਾ ਰਹੇ ਹੋ। ਅਸਲ ਵਿੱਚ ਤਾਂ ਕੋਈ ਵੀ ਸਿਰਫ਼ ਇੱਕ ਪੰਨਾ ਨਹੀਂ ਪੜ੍ਹਨਾ ਚਾਹੁੰਦਾ, ਜਾਂ ਸਿਰਫ਼ ਇੱਕ ਪੁਸ਼-ਅੱਪ ਨਹੀਂ ਕਰਨਾ ਚਾਹੁੰਦਾ, ਜਾਂ ਸਿਰਫ਼ ਆਪਣੇ ਨੋਟਸ ਨਹੀਂ ਖੋਲ੍ਹਣਾ ਨਹੀਂ ਚਾਹੁੰਦਾ ਹੈ, ਸਗੋਂ ਹਰ ਕੋਈ ਇਸ ਤੋਂ ਵੱਧ ਚਾਹੁੰਦਾ ਹੈ। ਜੇਕਰ ਤੁਹਾਨੂੰ ਇਹ ਪਤਾ ਹੈ ਕਿ ਇਹ ਇੱਕ ਮਾਨਸਿਕ ਚਾਲ ਹੈ, ਤਾਂ ਤੁਸੀਂ ਇਸ ਦੇ ਸ਼ਿਕਾਰ ਕਿਉਂ ਹੋਵੋਗੇ? ਜੇਕਰ ਦੋ ਮਿੰਟਾਂ ਦਾ ਨਿਯਮ ਤੁਹਾਨੂੰ ਜ਼ਬਰਦਸਤੀ ਜਿਹਾ ਮਹਿਸੂਸ ਹੋਵੇ ਤਾਂ ਇਸ ਤਰਤੀਬ ਨੂੰ ਅਜ਼ਮਾਓ। ਉਸ ਕੰਮ ਨੂੰ ਦੋ ਮਿੰਟ ਤੱਕ ਕਰੋ ਅਤੇ ਫਿਰ ਰੁਕ ਜਾਓ। ਦੌੜਨ ਜਾਓ, ਪਰ ਦੋ ਮਿੰਟਾਂ ਬਾਅਦ ਰੁਕ ਜਾਓ। ਧਿਆਨ ਲਗਾਉਣਾ ਸ਼ੁਰੂ ਕਰੋ, ਪਰ ਦੋ ਮਿੰਟਾਂ ਬਾਅਦ ਰੁਕ ਜਾਓ। ਅਰਬੀ ਭਾਸ਼ਾ ਦਾ ਅਧਿਐਨ ਕਰੋ, ਪਰ ਦੋ ਮਿੰਟਾਂ ਬਾਅਦ ਬੰਦ ਕਰ ਦਿਓ। ਇਹ ਸ਼ੁਰੂ ਕਰਨ ਦੀ ਰਣਨੀਤੀ ਹੀ ਨਹੀਂ ਹੈ, ਸਗੋਂ ਇਹੀ ਤਾਂ ਪੂਰੀ ਚੀਜ਼ ਹੈ। ਤੁਸੀਂ ਆਪਣੀ ਆਦਤ ਨੂੰ ਸਿਰਫ਼ ਇੱਕ ਸੌ ਵੀਹ ਸਕਿੰਟ ਤੱਕ ਚਲਾ ਸਕਦੇ ਹੋ। ਮੇਰੇ ਇੱਕ ਪਾਠਕ ਨੇ ਇਸ ਰਣਨੀਤੀ ਦੀ ਮਦਦ ਨਾਲ ਸੌ ਪੌਂਡ ਵਜ਼ਨ ਘਟਾ ਲਿਆ। ਸ਼ੁਰੂ ਵਿੱਚ ਉਹ ਹਰ ਰੋਜ਼ ਜਿੰਮ ਜਾਂਦਾ ਸੀ, ਪਰ ਉਸਨੇ ਖੁਦ ਉੱਤੇ ਇਹ ਪਾਬੰਦੀ ਲਗਾ ਦਿੱਤੀ ਕਿ ਉਹ ਉੱਥੇ ਪੰਜ ਮਿੰਟ ਤੋਂ ਵੱਧ ਨਹੀਂ ਰੁਕੇਗਾ। ਮਤਲਬ ਉਹ ਜਿੰਮ ਜਾਂਦਾ ਸੀ,
ਪੰਜ ਮਿੰਟ ਕਸਰਤ ਕਰਦਾ ਸੀ।
ਅਤੇ ਇਹ ਸਮਾਂ ਮੁੱਕਦਿਆਂ ਹੀ ਉਹ ਉੱਥੋਂ ਚੱਲ ਪੈਂਦਾ ਸੀ। ਕੁਝ ਹਫ਼ਤਿਆਂ ਬਾਅਦ ਉਸਨੇ ਸੋਚਿਆ, "ਹਾਂ, ਮੈਂ ਇੱਥੇ ਹਰ ਰੋਜ਼ ਤਾਂ ਆ ਹੀ ਰਿਹਾ ਹਾਂ, ਮੈਂ ਥੋੜ੍ਹਾ ਵੱਧ ਸਮਾਂ ਵੀ ਇੱਥੇ ਰੁਕ ਸਕਦਾ ਹਾਂ।" ਕੁਝ ਸਾਲਾਂ ਵਿੱਚ ਹੀ ਉਸਦਾ ਵਜ਼ਨ ਘਟ ਗਿਆ। ਰਸਾਲਾ ਲਿਖਣਾ ਇਸ ਦੀ ਇੱਕ ਹੋਰ ਮਿਸਾਲ ਹੈ। ਲਗਭਗ ਹਰ ਵਿਅਕਤੀ ਨੂੰ ਆਪਣੇ ਵਿਚਾਰ ਦਿਮਾਗ਼ ਵਿੱਚੋਂ ਬਾਹਰ ਕੱਢ ਕੇ ਕਾਗਜ਼ ਉੱਤੇ ਲਿਖਣ ਨਾਲ ਮਦਦ ਮਿਲ ਸਕਦੀ ਹੈ, ਪਰ ਜ਼ਿਆਦਾਤਰ ਲੋਕ ਕੁਝ ਦਿਨਾਂ ਬਾਅਦ ਹੀ ਅਜਿਹਾ ਕਰਨਾ ਛੱਡ ਦਿੰਦੇ ਹਨ ਜਾਂ ਇਸ ਤੋਂ ਪੂਰੀ ਤਰ੍ਹਾਂ ਬਚਦੇ ਹਨ, ਕਿਉਂਕਿ ਰਸਾਲਾ ਲਿਖਣਾ ਨਿੱਤ ਦੀ ਖੇਚਲਾਂ ਜਿਹਾ ਲੱਗਣ ਲੱਗਦਾ ਹੈ। ਰਾਜ਼ ਇਹ ਹੈ ਕਿ ਹਮੇਸ਼ਾ ਉਸ ਬਿੰਦੂ ਤੋਂ ਹੇਠਾਂ ਰਹੋ ਜਿੱਥੇ ਇਹ ਖੇਚਲਾਂ ਜਿਹਾ ਮਹਿਸੂਸ ਹੁੰਦਾ ਹੈ। ਯੂਨਾਈਟਿਡ ਕਿੰਗਡਮ ਦੇ ਨੈੱਟਵਰਕ ਮਾਰਕੀਟਿੰਗ ਸਲਾਹਕਾਰ ਗ੍ਰੇਗ ਮੈਕਕਿਆਨ ਨੇ ਇੱਛਾ ਤੋਂ ਘੱਟ ਸਮੇਂ ਤੱਕ ਲਿਖ ਕੇ ਰਸਾਲਾ ਲਿਖਣ ਦੀ ਰੋਜ਼ਾਨਾ ਦੀ ਆਦਤ ਪਾਈ। ਰਸਾਲਾ ਲਿਖਣ ਵੇਲੇ ਉਹ ਜਦੋਂ ਹੀ ਇਸ ਤੋਂ ਅੱਕਣ ਲੱਗਦੇ ਤਾਂ ਇਸਨੂੰ ਲਿਖਣਾ ਤੁਰੰਤ ਰੋਕ ਦਿੰਦੇ ਸਨ।
ਅਰਨੈਸਟ ਹੈਮਿੰਗਵੇ।
ਕਿਸੇ ਵੀ
ਤਰ੍ਹਾਂ ਦੀ ਲੇਖਣੀ ਦੇ ਸੰਦਰਭ ਵਿੱਚ ਇਹੀ ਸਲਾਹ ਦਿੰਦੇ ਸਨ। ਉਹਨਾਂ ਦਾ ਕਹਿਣਾ ਸੀ, "ਸਭ ਤੋਂ ਵਧੀਆ ਤਰੀਕਾ ਹਮੇਸ਼ਾ ਉਦੋਂ ਰੁਕਣਾ ਹੈ ਜਦੋਂ ਤੁਸੀਂ ਚੰਗੀ ਤਰ੍ਹਾਂ ਚੱਲ ਰਹੇ ਹੋ।" ਇਸ ਤਰ੍ਹਾਂ ਦੀਆਂ ਰਣਨੀਤੀਆਂ ਇੱਕ ਹੋਰ ਕਾਰਨ ਕਰਕੇ ਵੀ ਕਾਰਗਰ ਹੁੰਦੀਆਂ ਹਨ। ਉਹ ਉਸ ਪਛਾਣ ਨੂੰ ਵੱਧ ਮਜ਼ਬੂਤ ਕਰਦੀਆਂ ਹਨ ਜਿਨ੍ਹਾਂ ਨੂੰ ਤੁਸੀਂ ਬਣਾਉਣਾ ਚਾਹੁੰਦੇ ਹੋ। ਜੇਕਰ ਤੁਸੀਂ ਲਗਾਤਾਰ ਪੰਜ ਦਿਨ ਜਿੰਮ ਜਾਂਦੇ ਹੋ, ਬੇਸ਼ੱਕ ਦੋ ਮਿੰਟਾਂ ਲਈ ਹੀ ਜਾਂਦੇ ਹੋ, ਤਾਂ ਤੁਸੀਂ ਆਪਣੀ ਨਵੀਂ ਪਛਾਣ ਸਿਰਜਣ ਵੱਲ ਵਧ ਰਹੇ ਹੋ।
ਤੁਹਾਨੂੰ ਫਿੱਟ ਹੋਣ ਦੀ ਚਿੰਤਾ ਨਹੀਂ ਹੈ।
ਤੁਹਾਡਾ ਧਿਆਨ ਤਾਂ ਅਜਿਹਾ ਵਿਅਕਤੀ ਬਣਨ ਉੱਤੇ ਕੇਂਦਰਿਤ ਹੈ ਜੋ ਵਰਕਆਊਟ ਵਿੱਚ ਨਾਗਾ ਨਹੀਂ ਪਾਉਂਦਾ। ਤੁਸੀਂ ਸਭ ਤੋਂ ਛੋਟਾ ਕੰਮ ਕਰ ਰਹੇ ਹੋ ਜੋ ਉਸ ਤਰ੍ਹਾਂ ਦੇ ਵਿਅਕਤੀ ਦੀ ਤਸਦੀਕ ਕਰਦਾ ਹੈ ਜੋ ਤੁਸੀਂ ਬਣਨਾ ਚਾਹੁੰਦੇ ਹੋ। ਅਸੀਂ ਬਦਲਾਅ ਬਾਰੇ ਸ਼ਾਇਦ ਹੀ ਇਸ ਤਰ੍ਹਾਂ ਸੋਚਦੇ ਹਾਂ, ਕਿਉਂਕਿ ਹਰ ਵਿਅਕਤੀ ਅੰਤਿਮ ਟੀਚੇ ਨੂੰ ਹੀ ਸਮਰਪਿਤ ਹੁੰਦਾ ਹੈ। ਪਰ ਇੱਕ ਪੁਸ਼-ਅੱਪ ਲਗਾਉਣਾ ਕੋਈ ਵੀ ਕਸਰਤ ਨਾ ਕਰਨ ਤੋਂ ਚੰਗਾ ਹੁੰਦਾ ਹੈ। ਇੱਕ ਮਿੰਟ ਗਿਟਾਰ ਦਾ ਅਭਿਆਸ ਕਰਨਾ ਬਿਲਕੁਲ ਵੀ ਅਭਿਆਸ ਨਾ ਕਰਨ ਨਾਲੋਂ ਚੰਗਾ ਹੁੰਦਾ ਹੈ। ਇੱਕ ਮਿੰਟ ਤੱਕ ਪੜ੍ਹਨਾ ਕਿਤਾਬ ਨੂੰ ਕਦੇ ਵੀ ਨਾ ਚੁੱਕਣ ਨਾਲੋਂ ਚੰਗਾ ਹੁੰਦਾ ਹੈ। ਕੁਝ ਵੀ ਨਾ ਕਰਨ ਦੀ ਬਜਾਏ ਆਸ ਤੋਂ ਘੱਟ ਕਰਨਾ ਵੀ ਬਿਹਤਰ ਹੁੰਦਾ ਹੈ। ਜਦੋਂ ਤੁਸੀਂ ਆਦਤ ਨੂੰ ਸਥਾਪਿਤ ਕਰ ਲੈਂਦੇ ਹੋ ਅਤੇ ਹਰ ਦਿਨ ਮੈਦਾਨ ਵਿੱਚ ਉਤਰਦੇ ਹੋ, ਤਾਂ ਕਿਸੇ ਬਿੰਦੂ ਉੱਤੇ ਤੁਸੀਂ ਦੋ ਮਿੰਟ ਦੇ ਨਿਯਮ ਨੂੰ ਉਸ ਤਕਨੀਕ ਦੇ ਨਾਲ ਮਿਲਾ ਸਕਦੇ ਹੋ ਜਿਸ ਨੂੰ ਅਸੀਂ ਆਦਤ ਨੂੰ ਅਕਾਰ ਦੇਣਾ ਆਖਦੇ ਹਾਂ, ਤਾਂ ਕਿ ਤੁਸੀਂ ਆਪਣੀ ਆਦਤ ਨੂੰ ਆਪਣੇ ਮੂਲ ਟੀਚੇ ਦੀ ਦਿਸ਼ਾ ਵਿੱਚ ਜ਼ਿਆਦਾ ਉੱਪਰ ਚੁੱਕ ਸਕੋ। ਵਰਤਾਅ ਦੇ ਸਭ ਤੋਂ ਛੋਟੇ ਰੂਪ ਦੇ ਪਹਿਲੇ ਦੋ ਮਿੰਟਾਂ ਵਿੱਚ ਮਾਹਰ ਬਣ ਕੇ ਸ਼ੁਰੂਆਤ ਕਰੋ, ਫਿਰ ਮੱਧਮ ਕਦਮ ਵੱਲ ਵਧ ਕੇ ਇਸ ਪ੍ਰਕਿਰਿਆ ਨੂੰ ਦੁਹਰਾਓ। ਸਿਰਫ਼ ਪਹਿਲੇ ਦੋ ਮਿੰਟਾਂ ਉੱਤੇ ਹੀ ਧਿਆਨ ਕੇਂਦਰਿਤ ਕਰੋ ਅਤੇ ਇਸ ਸਥਿਤੀ ਵਿੱਚ ਮਾਹਰ ਬਣਨ ਤੋਂ ਬਾਅਦ ਹੀ ਅਗਲੇ ਪੱਧਰ ਉੱਤੇ ਪਹੁੰਚੋ। ਆਖ਼ਰਕਾਰ ਤੁਸੀਂ ਆਦਤ ਨੂੰ ਪਾ ਲੈਂਦੇ ਹੋ ਜਿਸ ਨੂੰ ਤੁਸੀਂ ਮੂਲ ਤੌਰ 'ਤੇ ਪਾਉਣਾ ਚਾਹੁੰਦੇ ਸੀ। ਹਾਲਾਂਕਿ ਹਾਲੇ ਵੀ ਤੁਹਾਡੀ ਇਕਾਗਰਤਾ ਉੱਥੇ ਹੀ ਕਾਇਮ ਰਹਿੰਦੀ ਹੈ ਜਿੱਥੇ ਇਹ ਹੋਣੀ ਚਾਹੀਦੀ ਹੈ, ਵਰਤਾਅ ਦੇ ਪਹਿਲੇ ਦੋ ਮਿੰਟਾਂ ਉੱਤੇ। ਆਦਤ ਨੂੰ ਆਕਾਰ ਦੇਣ ਦੀਆਂ ਉਦਾਹਰਣਾਂ। ਆਦਤ ਪੜਾਅ ਨੰਬਰ ਇੱਕ, ਛੇਤੀ ਉੱਠਣ ਵਾਲਾ ਬਣਨਾ। ਹਰ ਰਾਤ ਦਸ ਵਜੇ ਤੱਕ ਘਰ ਪਰਤਣਾ। ਸ਼ੁੱਧ ਸ਼ਾਕਾਹਾਰੀ ਬਣਨਾ। ਹਰ ਭੋਜਨ ਵਿੱਚ ਸਬਜ਼ੀਆਂ ਖਾਣਾ ਸ਼ੁਰੂ ਕਰਨਾ। ਕਸਰਤ ਸ਼ੁਰੂ ਕਰਨਾ। ਵਰਕਆਊਟ ਦੀ ਪੋਸ਼ਾਕ ਪਹਿਨਣਾ। ਆਦਤ ਪੜਾਅ ਨੰਬਰ ਦੋ, ਛੇਤੀ ਉੱਠਣ ਵਾਲਾ ਬਣਨਾ। ਹਰ ਰਾਤ ਦਸ ਵਜੇ ਤੱਕ ਸਾਰੇ ਯੰਤਰ, ਟੀਵੀ, ਫੋਨ ਆਦਿ ਬੰਦ ਕਰਨਾ। ਸ਼ੁੱਧ ਸ਼ਾਕਾਹਾਰੀ ਬਣਨਾ। ਚਾਰ ਪੈਰਾਂ ਵਾਲੇ ਜਾਨਵਰਾਂ ਗਾਂ, ਸੂਰ, ਭੇਡ ਆਦਿ ਦਾ ਮਾਸ ਖਾਣਾ ਛੱਡਣਾ। ਕਸਰਤ ਸ਼ੁਰੂ ਕਰਨਾ। ਦਰਵਾਜ਼ੇ ਤੋਂ ਬਾਹਰ ਕਦਮ ਰੱਖਣਾ, ਪੈਦਲ ਹੀ ਟਹਿਲਣ ਦੀ ਕੋਸ਼ਿਸ਼ ਕਰਨਾ। ਆਦਤ ਪੜਾਅ ਨੰਬਰ ਤਿੰਨ, ਛੇਤੀ ਉੱਠਣ ਵਾਲਾ ਬਣਨਾ। ਹਰ ਰਾਤ ਦਸ ਵਜੇ ਤੱਕ ਬਿਸਤਰ ਵਿੱਚ ਪਹੁੰਚਣਾ, ਕਿਤਾਬ ਪੜ੍ਹਨਾ, ਆਪਣੇ ਹਮਸਫ਼ਰ ਨਾਲ ਗੱਲਾਂ ਕਰਨਾ। ਸ਼ੁੱਧ ਸ਼ਾਕਾਹਾਰੀ ਬਣਨਾ। ਦੋ ਪੈਰਾਂ ਵਾਲੇ ਜਾਨਵਰਾਂ ਮੁਰਗਾ, ਟਰਕੀ ਆਦਿ ਦਾ ਮਾਸ ਖਾਣਾ ਬੰਦ ਕਰਨਾ। ਕਸਰਤ ਸ਼ੁਰੂ ਕਰਨਾ। ਕਾਰ ਉੱਤੇ ਜਿੰਮ ਜਾਣਾ, ਪੰਜ ਮਿੰਟਾਂ ਤੱਕ ਕਸਰਤ ਕਰਨਾ ਅਤੇ ਫਿਰ ਉੱਥੋਂ ਵਾਪਸ ਪਰਤ ਆਉਣਾ। ਆਦਤ ਪੜਾਅ ਨੰਬਰ ਚਾਰ, ਛੇਤੀ ਉੱਠਣ ਵਾਲਾ ਬਣਨਾ। ਹਰ ਰਾਤ ਦਸ ਵਜੇ ਬੱਤੀ ਬੰਦ ਕਰ ਦੇਣਾ। ਸ਼ੁੱਧ ਸ਼ਾਕਾਹਾਰੀ ਬਣਨਾ। ਬਿਨਾਂ ਪੈਰਾਂ ਵਾਲੇ ਜਾਨਵਰਾਂ ਨੂੰ ਖਾਣਾ ਛੱਡਣਾ। ਕਸਰਤ ਸ਼ੁਰੂ ਕਰਨੀ। ਹਰ ਹਫ਼ਤੇ ਘੱਟੋ-ਘੱਟ ਇੱਕ ਵਾਰ ਪੰਦਰਾਂ ਮਿੰਟਾਂ ਤੱਕ ਕਸਰਤ ਕਰਨਾ। ਆਦਤ ਪੜਾਅ ਨੰਬਰ ਪੰਜ, ਛੇਤੀ ਉੱਠਣ ਵਾਲਾ ਬਣਨਾ। ਹਰ ਰੋਜ਼ ਸਵੇਰੇ ਛੇ ਵਜੇ ਉੱਠਣਾ। ਸ਼ੁੱਧ ਸ਼ਾਕਾਹਾਰੀ ਬਣਨਾ। ਜਾਨਵਰਾਂ ਨਾਲ ਜੁੜੇ ਸਾਰੇ ਉਤਪਾਦ ਖਾਣੇ ਛੱਡਣਾ। ਕਸਰਤ ਸ਼ੁਰੂ ਕਰਨਾ। ਹਰ ਹਫ਼ਤੇ ਤਿੰਨ ਵਾਰ ਕਸਰਤ ਕਰਨਾ। ਜ਼ਿੰਦਗੀ ਦੇ ਲਗਭਗ ਕਿਸੇ ਵੀ ਵੱਡੇ ਟੀਚੇ ਨੂੰ ਦੋ ਮਿੰਟ ਦੇ ਵਰਤਾਅ ਵਿੱਚ ਬਦਲਿਆ ਜਾ ਸਕਦਾ ਹੈ। ਮੈਂ ਇੱਕ ਸਿਹਤਮੰਦ ਅਤੇ ਲੰਮਾ ਜੀਵਨ ਜਿਉਣਾ ਚਾਹੁੰਦਾ ਹਾਂ। ਮੈਨੂੰ ਫਿੱਟ ਰਹਿਣ ਦੀ ਲੋੜ ਹੈ। ਮੈਨੂੰ ਕਸਰਤ ਕਰਨ ਦੀ ਲੋੜ ਹੈ। ਮੈਨੂੰ ਆਪਣੇ ਵਰਕਆਊਟ ਦੇ ਕੱਪੜੇ ਪਹਿਨਣ ਦੀ ਲੋੜ ਹੈ। ਮੈਂ ਸੁਖੀ ਵਿਆਹੁਤਾ ਜੀਵਨ ਜਿਉਣਾ ਚਾਹੁੰਦਾ ਹਾਂ। ਮੈਨੂੰ ਇੱਕ ਚੰਗਾ ਜੀਵਨ ਸਾਥੀ ਬਣਨ ਦੀ ਲੋੜ ਹੈ। ਮੈਨੂੰ ਆਪਣੇ ਜੀਵਨ ਸਾਥੀ ਦਾ ਜੀਵਨ ਆਸਾਨ ਬਣਾਉਣ ਲਈ ਹਰ ਦਿਨ ਕੁਝ ਕਰਨਾ ਚਾਹੀਦਾ ਹੈ। ਮੈਨੂੰ ਅਗਲੇ ਹਫ਼ਤੇ ਦੀ ਭੋਜਨ ਯੋਜਨਾ ਬਣਾਉਣੀ ਚਾਹੀਦੀ ਹੈ। ਜਦੋਂ ਵੀ ਤੁਸੀਂ ਕਿਸੇ ਆਦਤ ਨੂੰ ਕਾਇਮ ਰੱਖਣ ਵਿੱਚ ਜੂਝ ਰਹੇ ਹੋਵੋ, ਤਾਂ ਤੁਸੀਂ ਦੋ ਮਿੰਟ ਦੇ ਨਿਯਮ ਨੂੰ ਅਮਲ ਵਿੱਚ ਲਿਆ ਸਕਦੇ ਹੋ। ਇਹ ਤੁਹਾਡੀਆਂ ਆਦਤਾਂ ਨੂੰ ਸੌਖੀਆਂ ਬਣਾਉਣ ਦਾ ਸਰਲ ਤਰੀਕਾ ਹੈ। ਅਧਿਆਇ ਸਾਰ। ਨੰਬਰ ਇੱਕ, ਆਦਤਾਂ ਨੂੰ ਕੁਝ ਸਕਿੰਟਾਂ ਵਿੱਚ ਪੂਰਾ ਕੀਤਾ ਜਾ ਸਕਦਾ ਹੈ, ਪਰ ਇਹ ਕਈ ਮਿੰਟਾਂ ਜਾਂ ਘੰਟਿਆਂ ਤੱਕ ਤੁਹਾਡੇ ਵਰਤਾਅ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਨੰਬਰ ਦੋ, ਕਈ ਆਦਤਾਂ ਫੈਸਲਾਕੁੰਨ ਪਲਾਂ ਵਿੱਚ ਹੁੰਦੀਆਂ ਹਨ, ਅਜਿਹੀਆਂ ਚੋਣਾਂ ਜੋ ਸੜਕ ਦੇ ਦੋਰਾਹੇ ਵਰਗੀਆਂ ਹੁੰਦੀਆਂ ਹਨ ਤੇ ਤੁਹਾਨੂੰ ਇੱਕ ਲਾਹੇਵੰਦ ਜਾਂ ਬੇਕਾਰ ਦਿਨ ਦੀ ਦਿਸ਼ਾ ਵੱਲ ਤੋਰਦੀਆਂ ਹਨ। ਨੰਬਰ ਤਿੰਨ, ਦੋ ਮਿੰਟ ਦਾ ਨਿਯਮ ਆਖਦਾ ਹੈ, ਜਦੋਂ ਵੀ ਤੁਸੀਂ ਕੋਈ ਨਵੀਂ ਆਦਤ ਸ਼ੁਰੂ ਕਰੋ,
ਤਾਂ ਇਸ ਨੂੰ ਕਰਨ ਵਿੱਚ ਦੋ ਮਿੰਟ ਤੋਂ ਘੱਟ ਸਮਾਂ ਲੱਗਣਾ ਚਾਹੀਦਾ ਹੈ। ਨੰਬਰ ਚਾਰ, ਤੁਸੀਂ ਕਿਸੇ ਪ੍ਰਕਿਰਿਆ ਦੀ ਸ਼ੁਰੂਆਤ ਨੂੰ ਜਿੰਨਾ ਜ਼ਿਆਦਾ ਰਸਮ ਦੀ ਤਰ੍ਹਾਂ ਬਣਾਉਂਦੇ ਹੋ, ਉਨੀ ਹੀ ਸੰਭਾਵਨਾ ਹੁੰਦੀ ਹੈ ਕਿ ਤੁਸੀਂ ਉਸ ਡੂੰਘੀ ਇਕਾਗਰਤਾ ਦੀ ਸਥਿਤੀ ਵਿੱਚ ਪਹੁੰਚ ਜਾਓਗੇ ਜੋ ਮਹਾਨ ਚੀਜ਼ਾਂ ਕਰਨ ਲਈ ਜ਼ਰੂਰੀ ਹੁੰਦੀ ਹੈ। ਨੰਬਰ ਪੰਜ, ਸਰਵੋਤਮ ਬਣਾਉਣ ਤੋਂ ਪਹਿਲਾਂ ਸਧਾਰਨ ਬਣਾਓ। ਤੁਸੀਂ ਉਸ ਆਦਤ ਨੂੰ ਬਿਹਤਰ ਨਹੀਂ ਬਣਾ ਸਕਦੇ ਜੋ ਮੌਜੂਦ ਹੀ ਨਹੀਂ ਹੈ। ਧੰਨਵਾਦ। ਉਮੀਦ ਹੈ ਕਿ ਤੁਹਾਨੂੰ ਇਹ ਆਡੀਓ ਕਿਤਾਬ ਜ਼ਰੂਰ ਪਸੰਦ ਆਈ ਹੋਵੇਗੀ। ਇਸ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ।